ਅੱਜ ਮੈਂ ਤੁਹਾਨੂੰ ਇਸ ਤਰ੍ਹਾਂ ਦੀ ਕਹਾਣੀ ਸੁਣਾਉਣ ਜਾ ਰਹੀ ਹਾਂ ਜਿਸ ਨੂੰ ਸੁਣ ਕੇ ਸਾਨੂੰ ਵਿਸ਼ਵਾਸ ਹੋ ਜਾਏਗਾ, ਚਾਹੇ ਅਸੀਂ ਜਿਸ ਵੀ ਹਾਲਾਤ ਵਿੱਚ ਹਾਂ, ਸਾਡਾ ਪਰਮਾਤਮਾ ਸਾਡੇ ਨਾਲ ਜ਼ਰੂਰ ਖੜਾ ਹੋਏਗਾ ਸਾਨੂੰ ਬਚਾਉਣ ਦੇ ਲਈ। ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾਉਣਾ ਜਿਨ੍ਹਾਂ ਦੇ ਹਾਲਾਤ ਸਹੀ ਨਹੀਂ ਚੱਲ ਰਹੇ ਹਨ। ਇੱਕ ਵਾਰ ਇੱਕ ਸ਼ੇਰ ਤੇ ਇੱਕ ਗਾਂ ਦੋਵੇਂ ਬੜੇ ਸੰਘਣੇ ਜੰਗਲ ਵਿੱਚ ਫਸ ਜਾਂਦੇ ਹਨ ਤੇ ਜਿਹੜਾ ਸ਼ੇਰ ਜੰਗਲ ਦਾ ਰਾਜਾ, ਉਹ ਘਬਰਾ ਜਾਂਦਾ ਹੈ ਕਿ ਹੁਣ ਅਸੀਂ ਇੱਥੇ ਫਸ ਗਏ ਹਾਂ, ਹੁਣ ਅਸੀਂ ਬਾਹਰ ਕਿਸ ਤਰ੍ਹਾਂ ਨਿਕਲਾਂਗੇ। ਪਰ ਗਾਂ ਜਿਹੜੀ ਹੁੰਦੀ ਹੈ, ਉਹ ਬੜੇ ਆਰਾਮ ਨਾਲ ਉੱਥੇ ਬੈਠ ਕੇ ਨਜ਼ਾਰਾ ਲੈ ਰਹੀ ਹੁੰਦੀ ਹੈ ਤੇ ਸ਼ੇਰ ਉਸ ਨੂੰ ਆ ਕੇ ਕਹਿੰਦਾ ਹੈ ਕਿ ਤੈਨੂੰ ਡਰ ਨਹੀਂ ਲੱਗਦਾ? ਤੂੰ ਇੱਥੇ ਨਜ਼ਾਰਾ ਲੈ ਰਹੀ ਹੈ, ਤੈਨੂੰ ਕੋਈ ਫਿਕਰ ਨਹੀਂ ਹੈ ਕਿ ਅਸੀਂ ਫਸ ਗਏ ਹਾਂ ਤੇ ਕਿਸ ਤਰ੍ਹਾਂ ਬਾਹਰ ਨਿਕਲਾਂਗੇ? ਤਾਂ ਉਹ ਗਾਂ ਕਹਿੰਦੀ ਹੈ ਕਿ ਤੂੰ ਹੋਏਗਾ ਸ਼ੇਰ ਜੰਗਲ ਦਾ ਰਾਜਾ, ਮੈਨੂੰ ਨਹੀਂ ਪਤਾ ਕਿ ਜੰਗਲ ਦਾ ਰਾਜਾ ਬਣ ਕੇ ਕੀ ਮਿਲਦਾ ਹੈ ਤੇ ਕੀ ਨਹੀਂ ਮਿਲਦਾ, ਪਰ ਮੈਨੂੰ ਇੰਨਾ ਪਤਾ ਹੈ ਕਿ ਅਗਰ ਮੈਂ ਸਮੇਂ ਤੇ ਆਪਣੇ ਘਰ ਨਹੀਂ ਪਹੁੰਚੀ ਤਾਂ ਮੇਰਾ ਮਾਲਿਕ ਮੇਰੇ ਕੋਲ ਜ਼ਰੂਰ ਪਹੁੰਚ ਜਾਏਗਾ ਮੈਨੂੰ ਲੈਣ ਦੇ ਲਈ। ਇਹ ਹੁੰਦਾ ਹੈ ਵਿਸ਼ਵਾਸ ਆਪਣੇ ਮਾਲਿਕ ਤੇ। ਤੇ ਸਾਡਾ ਵੀ ਇੱਕ ਮਾਲਿਕ ਹੈ, ਉਹ ਪਰਮਾਤਮਾ, ਜਿਸ ਦਾ ਅਸੀਂ ਨਾਮ ਜਪਦੇ ਹਾਂ। ਪਰ ਨਾਮ ਜਪਦੇ ਜਪਦੇ ਸਾਨੂੰ ਕਦੇ ਵਿਸ਼ਵਾਸ ਨਹੀਂ ਹੁੰਦਾ ਕਿ ਅਸੀਂ ਨਾਮ ਜਪ ਰਹੇ ਹਾਂ ਤੇ ਸਾਡਾ ਪਰਮਾਤਮਾ ਸਾਡੇ ਕੋਲ ਆਏਗਾ ਤੇ ਸਾਡੇ ਮਾੜੇ ਹਾਲਾਤ ਤੋਂ ਸਾਨੂੰ ਬਾਹਰ ਕੱਢੇਗਾ। ਅਸੀਂ ਨਾਮ ਜਪਦੇ ਹਾਂ ਤੇ ਸੋਚਦੇ ਹਾਂ ਕਿ ਪਤਾ ਨਹੀਂ ਇਹ ਕੰਮ ਬਣੇਗਾ ਕਿ ਨਹੀਂ ਬਣੇਗਾ। ਅਸੀਂ ਕਦੇ ਵਿਸ਼ਵਾਸ ਨਹੀਂ ਕਰਦੇ। ਪਰ ਜੇ ਅਸੀਂ ਨਾਮ ਜਪ ਰਹੇ ਹਾਂ ਤਾਂ ਸਾਡਾ ਮਾਲਿਕ ਜ਼ਰੂਰ ਆਏਗਾ ਸਾਡੇ ਮਾੜੇ ਹਾਲਾਤ ਤੋਂ ਬਾਹਰ ਕੱਢਣ ਲਈ ਤੇ ਸਾਨੂੰ ਚੰਗਾ ਸਮਾਂ ਦਿਖਾਉਣ ਦੇ ਲਈ।